ਦੇਖੋ ਜੀ ਇਹ ਅੱਜ ਦਾ ਜਿਹੜਾ ਇਨਸਟੈਂਟ ਕੇਸ ਹੈ ਇਹ ਥਾਣਾ ਲੋਪੋਕੇ ਦੇ ਵਿੱਚ ਜਿਹੜਾ ਹੈ ਰਿਕਵਰੀ ਹੋਈ ਹੈ ਟੋਟਲ ਹੈਰੋਇਨ ਦੀ ਰਿਕਵਰੀ ਜੋ ਹੈ ਉਹ 200 2 ਕਿਲੋ 700 ਗ੍ਰਾਮ ਲਗਭਗ ਹੈਗੀ ਹੈ ਇਹਦੇ ਵਿੱਚ ਇਹਦੇ ਵਿੱਚ ਜੋ ਇਹ ਰਿਕਵਰੀ ਹੈ ਇਹ ਸਾਰੀ ਦਾ ਸਾਰਾ ਸਾਡਾ ਆਪਰੇਸ਼ਨ ਜਿਹੜਾ ਸੀਗਾ ਇੰਟੈਲੀਜੈਂਸ ਬੇਸਿਕਾ ਸਾਡੇ ਸੋਰਸਸ ਵੱਲੋਂ ਵੀ ਇਹ ਅਸੀਂ ਐਕਟੀਵੇਟ ਕੀਤੇ ਹੋਏ ਸੀ ਕਿਉਂਕਿ ਕਾਫੀ ਦਿਨਾਂ ਤੋਂ ਅਜਨਾਲਾ ਸੈਕਟਰ ਦੇ ਵਿੱਚ ਤੇ ਬਾਰਡਰ ਦੇ ਖਾਸ ਕਰ ਜੋ ਰਾਜਸਥਾਨ ਤੋਂ ਪਰੇ ਦਾ ਜਿਹੜਾ ਖੇਤਰ ਹੈ ਉਹ ਇਹਨਾਂ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਬਾਰਡਰ ਦੇ ਨਾਲ ਲੱਗਦੇ ਹੈ ਇਹਨਾਂ ਦੇ ਵਿੱਚ ਡਰੋਨਸ ਦੀ ਕਾਫੀ ਮੂਵਮੈਂਟ ਰਹੀ ਹੈ 17 ਤਰੀਕ ਤੋਂ ਬਾਅਦ ਇਹ ਇਹ ਮੂਵਮੈਂਟ ਲਗਾਤਾਰ ਜਿਹੜੀ ਹੈ ਅਬਜ਼ਰਵ ਕੀਤੀ ਗਈ ਹੈ ਇਸੇ ਦੇ ਤਹਿਤ ਹੀ ਥਾਣਾ ਲੋਪੋਕੇ ਤੇ ਦੇ ਅੰਦਰ ਜਿਹੜੇ ਹੈਗੇ ਇਹ ਕਈ ਜਿਹੜੀ ਹੈ ਹੇਰੋਇਨ ਦੀ ਜਿਹੜੀ ਅਸਾਈਨਮੈਂਟਸ ਹੈ ਉਹਨਾਂ ਦੀ ਸਾਨੂੰ ਖਬਰ ਸੀ ਤੇ ਅਸੀਂ ਆਪਣੇ ਜਿਹੜੇ ਹੈ ਸੋਰਸਸ ਤੇ ਆਪਣੀ ਇੰਟੈਲੀਜੈਂਸ ਜਿਹੜੀ ਹੈਗੀ ਹੈ ਉਹ ਅਸੀਂ ਐਕਟੀਵੇਟ ਕੀਤੀ ਹੋਈ ਸੀ ਇਸੇ ਦੇ ਤਹਿਤ ਜਿਹੜੀ ਹੈ ਇਹ 2 ਕਿਲੋ 700 ਗ੍ਰਾਮ ਦੇ ਕਰੀਬਨ ਜੋ ਹੇਰੋਇਨ ਉਹਦੀ ਰਿਕਵਰੀ ਹੋਈ ਹੈ ਇਹ ਜੋ ਤਿੰਨ ਦੋਸ਼ੀ ਨੇ ਜਿਨ੍ਹਾਂ ਵਿੱਚੋਂ ਮੇਨ ਦੋਸ਼ੀ ਹੈਗੇ ਨੇ ਲਵਕ੍ਰਿਸ਼ ਸਿੰਘ ਪੁੱਤਰ ਬਲਵਿੰਦਰ ਸਿੰਘ ਤੇ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹ ਦੋਨੋਂ ਟਾਲੀਵਾਲ ਦੇ ਰਹਿਣੇ ਵਾਲੇ ਨੇ ਕਰਨਤਨ ਉਸ ਤੋਂ ਬਾਅਦ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹਨਾਂ ਦੇ ਨਾਲ ਜੋ ਇਹਨਾਂ ਦਾ ਤੀਜਾ ਸਾਥੀ ਸੀ ਜਸਕਰਮ ਸਿੰਘ ਪੁੱਤਰ ਪ੍ਰੇਤਮ ਸਿੰਘ ਵਾਸੀ ਲਈਆ ਜਿਲ੍ਹਾ ਤਨਤਨ ਇਹਨਾਂ ਤੋਂ ਇਹ 2 ਕਿਲੋਗ੍ਰਾਮ ਦੀ ਜਿਹੜੀ ਖੇਪ ਇਹ ਬਰਾਮਦ ਹੋਈ ਹੈ ਇਹ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਜਿਨ੍ਹਾਂ ਤੇ ਸਵਾਰ ਸੀਗੇ ਜਿਹੜੇ ਇਹ ਡਿਲੀਵਰੀ ਕਰਨ ਜਾ ਰਹੇ ਸੀਗੇ ਉਹ ਮੋਟਰਸਾਈਕਲ ਵੀ ਜਿਹੜਾ ਹੈ ਪੁਲਿਸ ਨੂੰ ਬਰਾਮਦ ਕਰ ਲਿਆ ਗਿਆ ਇਸ ਦੇ ਵਿੱਚ ਜਿਹੜੇ ਫੋਰਵਰਡ ਬੈਕਵਰਡ ਲਿੰਕੇਜੇਜ ਨੇ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਮੋਰਓਵਰ ਸਾਡੇ ਵੱਲੋਂ ਬੜੀ ਮਾਈਨੂਟਲੀ ਜਿਹੜੀ ਇਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿੱਥੋਂ ਇਹ ਖੇਪ ਆਈ ਹੈ ਤੇ ਕਿੱਥੇ-ਕਿੱਥੇ ਇਹ ਜਾਣਦੇ ਜਾਂ ਇਹਨਾਂ ਦੀ ਪਹੁੰਚਾਉਣ ਦੀ ਜਿਹੜਾ ਇਹ ਨਾ ਇਰਾਦਾ ਸੀ ਉਹ ਸਾਰੇ ਐਂਗਲਸ ਜਿਹੜੇ ਨੇ ਪੁਲਿਸ ਕੋਲੇ ਸੋ ਮੈਨੂਟਲੀ ਜਿਹੜੀ ਉਹਨਾਂ ਨੂੰ ਚੈੱਕ ਕਰਨੀ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਅੱਗੇ ਇਨਵੈਸਟੀਗੇਸ਼ਨ ਚੱਲਦੀ ਹੈ ਕਿਉਂਕਿ ਸਾਨੂੰ ਇਹ ਅਜੇ ਹੈ ਕਿ ਇਹ ਪੂਰੀ ਦੀ ਪੂਰੀ ਜਿਹੜੀ ਖੇਪ ਹੈ ਇਹ ਅਲੱਗ-ਅਲੱਗ ਜਿਹੜੀ ਪਾਰਟਸ ਦੇ ਵਿੱਚ ਆਈ ਹੈ ਤੇ ਇਹਨਾਂ ਵੱਲੋਂ ਇਹ ਰੀਸੀਵ ਕੀਤੀ ਗਈ ਹੈ ਤੇ ਫਰਦਰ ਇਹਨਾਂ ਨੇ ਅੱਗੇ ਡਿਲੀਵਰ ਕਰਨੀ ਸੀ ਉਹ ਅਜੇ ਪੂਰੀ ਨਹੀਂ ਹੋਈ ਸਾਡੀ ਇਨਵੈਸਟੀਗੇਸ਼ਨ ਅਜੇ ਉਸ ਦਿਸ਼ਾ ਵੱਲ ਚੱਲਦੀ ਹੈ ਤੇ ਸਾਨੂੰ ਉਮੀਦ ਹੈ ਜਲਦੀ ਉਹਦੇ ਬਾਰੇ ਵੀ ਕੋਈ ਨਾ ਕੋਈ ਰਿਕਵਰੀ ਹੋ ਜਾਣੀ ਚਾਹੀਦੀ ਤਦ ਕਿ ਇਹ ਹਾਂ ਇਹ ਐਰ ਡ੍ਰੋਨ ਨੂੰ ਗਈ ਜੀ ਉਹ ਫੋਟੋ ਵੀ ਕਿੰਨੇ ਕੋਸੇ ਗੁਰੇ ਸੀਗੇ ਇਸ ਮਾਮਲੇ ਦੇ ਵਿੱਚ ਅਗਰ ਟੈਲੀਗ੍ਰਾਫਿਸ ਕੈਨੋ ਨੋਟ ਲੇਟ ਹੈ ਇਸ ਲਾਈਕ ਅਪ ਦੇਖੋ ਜੀ ਇਨਵੈਸਟੀਗੇਸ਼ਨ ਜੋ ਸਾਡੇ ਵੱਲੋਂ ਹੋਈ ਹੈ ਪ੍ਰੀ ਲਿਮਿਟਰੀ ਇਨਵੈਸਟੀਗੇਸ਼ਨ ਨੇ ਦੱਸਦੀ ਹੈ ਕਿ ਇਹ ਜਿਹੜੀ ਅਸਾਈਨਮੈਂਟਸ ਨੇ ਇਨ ਪਾਰਟਸ ਆਈਆਂ ਨੇ ਤੇ ਡ੍ਰੋਨ ਐਕਟੀਵਿਟੀ ਦੇ ਥਰੂ ਆਈਆਂ ਨੇ ਤੇ ਜਿੱਥੇ ਤੱਕ ਇਹਨਾਂ ਦੀ ਐਸੋਸੀਏਸ਼ਨ ਹੈ ਤੇ ਇਹ ਕਈ ਮੋਡਿਊਲ ਦੇ ਵਿੱਚ ਕੰਮ ਕਰਦੇ ਨੇ ਇਹ ਜਿਹੜਾ ਮੋਡਿਊਲ ਸੀਗਾ ਅਸੀਂ ਇਹ ਚੈੱਕ ਕਰ ਰਹੇ ਹਾਂ ਕਿ ਇਸ ਮੋਡਿਊਲ ਦਾ ਜਿਹੜਾ ਹੈ ਜਿਹੜਾ ਰੀਸੀਵਿੰਗ ਤੇ ਜਿਹੜਾ ਡਿਲੀਵਰੀ ਅੱਗੇ ਹੋਣੀ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਇਹਨਾਂ ਦਾ ਰابطਾ ਸੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਅਸੀਂ ਇਹ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ ਤੇ ਜਿਵੇਂ ਜਿਵੇਂ ਸਾਹਮਣੇ ਆਏਗੀ ਕਿਉਂਕਿ ਅਜੇ ਸਾਨੂੰ ਲੱਗਦਾ ਹੈ ਕਿ ਹੋਰ ਵੀ ਇਸ ਅਸਾਈਨਮੈਂਟ ਦਾ ਪਾਰਟ ਹੈ ਰਿਕਵਰ ਕਰਨਾ ਬਾਕੀ ਹੈ ਉਸ ਬਾਰੇ ਪਾਸੇ ਅਸੀਂ ਲੱਗੇ ਹੋਏ ਹਾਂ ਤੇ ਜਲਦੀ ਤੁਹਾਡੇ ਨਾਲ ਸਾਂਝਾ ਕਰਾਂਗੇ ਉਹਦੇ ਜਿਹੜੇ ਗਾਣੇ ਨੇ ਪੀਰੀ ਦਾ ਕੰਪੋ ਜਿਹੜਾ ਹੈ ਲੋਕੋ ਕੇ ਰਮਦਾਸ ਦੇ ਜਿਹੜਾ ਇਹ ਕਾਫੀ ਡ੍ਰੋਨ ਦੀ ਮੂਵਮੈਂਟ ਹੈ ਪਲੱਸ ਜਿਹਨੇ ਤੁਹਾਨੂੰ ਦੇਖਿਆ ਤੁਹਾਨੂੰ ਕਾਫੀ ਮੂਵਮੈਂਟ ਦਿਖਾਈ ਹੈ ਇਹ ਫਾਸਟ ਕਵਰੀ ਹੈ ਜੇ ਤਾਂ ਲਗਭਗ ਡੋਰੀ ਰਿਪੋਰਟ ਚ ਆ ਰਹੀ ਨੇ ਕੁਝ ਨੂੰ ਪੂਛਦੀ ਲਗਾਤਾਰ ਕਰਦੇ ਸੀ ਇਹ ਜੇ ਵਧੀਏ ਜੀ ਬਿਲਕੁਲ ਜੀ ਤੁਸੀਂ ਦੇਖੋਗੇ ਇਹ ਜੁਲਾਈ ਅਗਸਟ ਦੇ ਵਿੱਚ ਕਾਫੀ ਅਗਸਟ ਦੇ ਐਂਡ ਦੇ ਵਿੱਚ ਕਾਫੀ ਡ੍ਰੋਨ ਮੂਵਮੈਂਟ ਜਿਹੜੀ ਨੋਟਿਸ ਕੀਤੀ ਗਈ ਹੈ ਉਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਮੂਵਮੈਂਟ ਵਧਾਉਣ ਦੀ ਇਹ ਡੈਫੀਨੇਟਲੀ ਹੋਈ ਹੈ ਸਾਡੇ ਵੱਲੋਂ ਹੋਈ ਹੈ ਕਿਉਂਕਿ ਬੀਐਸਐਫ ਬੀਿੰਗ ਫਰਸਟ ਲਾਈਨ ਅਫ ਡਿਫੈਂਸ ਤੇ ਪੰਜਾਬ ਪੁਲਿਸ ਜਿਹੜੀ ਇਹ ਉਹ ਸੈਕੰਡ ਲਾਈਨ ਆਫ ਡਿਫੈਂਸ ਦੇ ਤੌਰ ਤੇ ਕੰਮ ਕਰ ਰਹੀ ਹੈ ਸਾਡੇ ਵੱਲੋਂ ਸ਼ਿਫਟਿੰਗ ਨਾਕਾ ਜਿਹੜੇ ਆ ਉਹ ਟਾਈਮ ਟਾਈਮ ਲਗਾਏ ਜਾਂਦੇ ਆ ਤੇ ਉਹ ਜਿਹੜੇ ਸ਼ਿਫਟਿੰਗ ਨਾਕਾਜ਼ ਨੇ ਉਹਨਾਂ ਦਾ ਸ਼ਿਫਟਿੰਗ ਕਰਨ ਦਾ ਜਿਹੜਾ ਜਿਹੜਾ ਕਾਰਨ ਆ ਉਹ ਇਹੀ ਹੈ ਕਿਉਂਕਿ ਇਹ ਜੋ ਅਸਾਈਨ ਜਿਹੜੇ ਕਨਸਾਈਨਮੈਂਟਸ ਨੇ ਇਹ ਇਹ ਕਨਸਾਈਨਮੈਂਟਸ ਜਿਹੜੀਆਂ ਹੈ ਟਾਈਮ ਟੂ ਟਾਈਮ ਹੀ ਵੱਲੋਂ ਰੀਸੀਵ ਕੀਤੀਆਂ ਜਾਂਦੀਆਂ ਨੇ ਤੇ ਇਹ ਜੋ ਇਹਨਾਂ ਦੇ ਰੂਟਸ ਨੇ ਉਹ ਪਹਿਲਾ ਜਿਹੜੇ ਬੈਲ ਡਿਫਾਈਨ ਹੁੰਦੇ ਨੇ ਪਰ ਇਹ ਰੂਟਸ ਆਲਟਰਨੇਟਿਵਸ ਹੋ ਗਏ ਇਹਨਾਂ ਤੇ ਹੋਰ ਕਿਸੇ ਰੂਟ ਨਹੀਂ ਇਹ ਉਹ ਉਹ ਰੂਟ ਚਾਹੀਏ ਜਿਹੜੀ ਹੈ ਐਕਸੈਪਟ ਕਰ ਦਿੰਦੇ ਸੋ ਟਾਈਮ ਟੂ ਟਾਈਮ ਜਿਹੜਾ ਹੈ ਸਾਡੇ ਨਾਕਾ ਜਿਹੜੇ ਨੇ ਸ਼ਿਫਟ ਹੁੰਦੇ ਰਹਿੰਦੇ ਨੇ ਅਕੋਰਡਿੰਗ ਟੂ ਆਰ ਇਨਫੋਰਮੇਸ਼ਨ ਐਂਡ ਇੰਟੈਲੀਜੈਂਸ ਤੇ ਉਸੇ ਦੇ ਤਹਿਤ ਹੀ ਜਿਸ ਤਰੀਕੇ ਨਾਲ ਰਿਕਵਰੀ ਹੋਈ ਹੈ ਤੇ ਇਹ ਇਹ ਵੀ ਜਿਹੜਾ ਹੈ ਸਾਡੇ ਵੱਲੋਂ ਜਿਹੜੀ ਹੈ ਉਸੇ ਦੇ ਤਹਿਤ ਹੀ ਕੀਤੀ ਗਈ ਹੈ ਇਹ ਸਾਰੀਆਂ ਜਿਹੜੀਆਂ ਕਿਉਂਕਿ ਇਹ ਮੌਜੂਮ ਹਨ ਇਹ ਤੇ ਬੇਸਿਕਲੀ ਇਹ ਜਿਹੜਾ ਹੈਗਾ ਇਹਨਾਂ ਕੰਮਾਂ ਦੇ ਵਿੱਚ ਜਿਹੜੇ ਲਿਖ ਪਾਏ ਗਏ ਨੇ ਤੇ ਪਿੱਛੋਂ ਛੋਕੜੀ ਨੇ ਚੈੱਕ ਕੀਤਾ ਜਾ ਰਿਹਾ ਜੋ ਇਹਨਾਂ ਦੇ ਪਿੱਛੇ ਪਰਚੇ ਨੇ ਕ੍ਰਿਮੀਨਲ ਰਿਕਾਰਡ ਹੈ ਉਹ ਸਾਰੇ ਇਕੱਠਾ ਕੀਤਾ ਜਾ ਰਿਹਾ ਨਹੀਂ ਉਹ ਉਹ ਜਿਹੜਾ ਵਾਲਾ ਗੁਰੂ ਹੋਰ ਚੀਜ਼ ਸੀਗੀ ਉਹ ਜਿਹੜਾ ਹੈਗਾ ਉਹ ਇੱਕ ਥ੍ਰੈਟਨਿੰਗ ਜਿਹੜੀ ਹੈ ਕਾਲ ਸੀ ਐਕਸਟਰਸ਼ਨ ਵਾਸਤੇ ਕੀਤੀ ਗਈ ਹੈ ਜਿਸ ਦੇ ਵਿੱਚ ਜਿਹੜਾ ਗੁਰਿੰਦਰ ਮੇਨ ਕਾਂਸਪੀਰੇਟਰ ਜਿਹੜਾ ਸੀਗਾ ਅਲੋਂਗ ਵਿਦ ਰਮਨਜੀਤ ਸਿੰਘ ਤੇ ਬਾਕੀ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਹ ਉਸ ਏਰੀਆ ਦੇ ਸੀਗੇ ਤੇ ਉਹਨਾਂ ਦਾ ਜਿਹੜਾ ਹੈਗਾ ਵੱਖਰਾ ਇੱਕ ਐਕਸਟਰਪਸ਼ਨ ਦਾ ਜਿਹੜਾ ਹੈਗਾ ਉਹ ਮੰਤਸ ਵੀ ਘਟੇ ਵੀ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ ਹੈ ਕਲੀਅਰ ਕੱਟ ਕੇਸ ਹੈ ਤੇ ਇਹਦੇ ਵਿੱਚ ਸਾਡੇ ਸੀਨੀਅਰ ਆਫਸਰਸ ਵੱਲੋਂ ਡੀਜੀਪੀ ਸਾਹਿਬਾਨ ਵੱਲੋਂ ਕਲੀਅਰ ਕੱਟ ਡਾਇਰੈਕਸ਼ਨਸ ਨੇ ਕਿ ਜਿਹੜੀ ਵੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਖੇਪ ਬਰਾਮਦ ਹੁੰਦੀ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਜੋ ਵੀ ਜਾਇਦਾਦ ਹੈ ਉਹਦੀ ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਜਿਹੜਾ ਹੈ ਕੰਪੀਟੈਂਟ ਅਥਾਰਟੀ ਦਿੱਲੀ ਭੇਜ ਕੇ ਉਹਦੀ ਫ੍ਰੀਜ਼ਿੰਗ ਕਰਵਾਈ ਤਾਂ ਕਿ ਉਹ ਬੋਲੇ ਕਿ ਪੇਸਰ ਇਹਦਾ ਉਹ ਟਾਈਪ ਦੇ ਇਹ ਜਿਵੇਂ ਹੁਣ ਇਹ ਜਿਹੜਾ ਹੈ ਸਾਡੇ ਕੋਲੇ ਦੋਸ਼ੀ ਜਿਹੜੇ ਹੈ ਇਹ ਅਸੀਂ ਗ੍ਰਫਤਾਰ ਕਰ ਲਿਆ ਇਹਨਾਂ ਕੋਲੇ ਰਿਕਵਰੀ ਹੋਈ ਹੈ ਅਸੀਂ ਕੇਸ ਬਣਾਵਾਂਗੇ ਕੇਸ ਬਣਾਉਣ ਦੇ ਲਈ ਪਹਿਲਾਂ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਔਰ ਰੈਵਨਿਊ ਡਿਪਾਰਟਮੈਂਟ ਤੋਂ ਜਾਂ ਕਿਸੇ ਹੋਰ ਵੀ ਕਨਸਰਨਡ ਡਿਪਾਰਟਮੈਂਟ ਤੋਂ ਜੀਤੋ ਅਸੀਂ ਉਹ ਪ੍ਰਾਪਰਟੀ ਨੂੰ ਆਇਡੈਂਟੀਫਾਈ ਕਰਾਉਣਾ ਹੈ ਆਇਡੈਂਟੀਫਾਈ ਕਰਾ ਕੇ ਉਸ ਦੇ ਨਾਲ ਜੋ ਵੀ ਏਸੈਂਸ਼ੀਅਲ ਡਾਕੂਮੈਂਟਸ ਲੱਗਣੇ ਹੈ ਤੇ ਤਸਦੀਕੀ ਹੋਣੀਆਂ ਨੇ ਉਹ ਸਾਰਾ ਕੁਝ ਕਰਵਾ ਕੇ ਅਸੀਂ ਫਿਰ ਉਹ ਦਿੱਲੀ ਪੇ ਚੱਲਾਂਗੇ ਕਿਉਂਕਿ ਇਹ ਨੌਜਵਾਨ ਨੇ ਜੀ ਅਜੇ ਜੋ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ ਕਿਉਂਕਿ ਅਜੇ ਬਹੁਤ ਹੀ ਇਹਨਾਂ ਦੇ ਵੱਲੋਂ ਕੋਈ ਕਲਾਸੀ ਨਹੀਂ ਹੋਏ ਕਿਉਂਕਿ ਅੱਜ ਜਿਵੇਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਇਹਨਾਂ ਦਾ ਲਿਆ ਹੈ ਤੇ ਰਿਮਾਂਡ ਤੋਂ ਬਾਅਦ ਉਹਨੇ ਚੰਗੀ ਤਰ੍ਹਾਂ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ ਇਹਦੇ